ਸਿਆਣੇ ਕਹਿੰਦੇ ਨੇ ਜੀ ਕਿ ਲੱਤਾਂ ਦੇ ਭੂਤ ਆ ਜਿਹੜੇ ਉਹ ਗੱਲਾਂ ਨਾਲ ਨਹੀਂ ਮੰਨਦੇ ਹੈਗੇ। ਸੋ ਇਹੀ ਹਾਲ ਅੱਜ ਕੱਲ੍ਹ ਆਪਣੇ ਪੰਜਾਬ ਦਾ ਹੋ ਰਿਹਾ ਗਾ। ਬਹੁਤ ਹੀ ਬੁਰੀਆਂ ਖਬਰਾਂ ਸੁਣਨ ਨੂੰ ਮਿਲ ਰਹੀਆਂ ਨੇ। ਸੋ ਇਸੇ ਗੱਲ ਨਾਲ ਆਪਾਂ ਅੱਜ ਦਾ ਬਲੌਗ ਸਟਾਰਟ ਕਰਦੇ ਹਾਂ ਜੀ। ਇੱਧਰ ਹਲਕੀ ਹਲਕੀ ਬਾਰਿਸ਼ ਹੋ ਰਹੀ ਸੀਗੀ, ਮੌਸਮ ਬਹੁਤ ਸੁਹਾਵਣਾ ਹੋਇਆ ਪਿਆ ਸੀਗਾ ਤੇ ਇਸੇ ਲਈ ਆਪਾਂ ਬਣਾ ਰਹੇ ਸੀਗੇ ਜੀ ਹੁਣ ਨਿੰਬੂ ਪਾਣੀ। ਇਹ ਬੱਚਿਆਂ ਦੀ ਡਿਮਾਂਡ ਸੀਗੀ ਜੀ ਤੇ ਨਿੰਬੂ ਪਾਣੀ ਪੀਣ ਤੋਂ ਬਾਅਦ ਆ ਗਏ ਸੀਗੇ ਆਪਾਂ ਰੂਮ ਦੇ ਅੰਦਰ ਤੇ ਇੱਥੇ ਆਪਾਂ ਸੋਚਿਆ ਕਿ ਉਹਨਾਂ ਸੂਟ ਦੀ ਕਟਿੰਗ ਕੀਤੀ ਜਾਵੇ ਤੇ ਇਹਨੂੰ ਸਿਉਂਤਾ ਜਾਵੇ। ਇਹ ਸੂਟ ਮੇਰੇ ਕੋਲ ਘਰ ਪਿਆ ਸੀਗਾ, ਕਾਟਨ ਦਾ ਸੂਟ ਸੀਗਾ ਜੀ, ਤੇ ਆਪਾਂ ਇਹਦੀ ਕਟਿੰਗ ਕਰ ਲਾਂਗੇ ਤੇ ਕਟਿੰਗ ਕਰਨ ਤੋਂ ਬਾਅਦ ਇਹਨੂੰ ਸਟਿਚ ਵੀ ਕਰਾਂਗੇ ਤੇ ਜੇਕਰ ਟਾਈਮ ਹੋਇਆ ਤਾਂ। ਤੇ ਇੱਧਰ ਜੀ ਮੀਂਹ ਸੀਗਾ ਜਿਹੜਾ ਬਹੁਤ ਜ਼ਿਆਦਾ ਆ ਰਿਹਾ ਸੀਗਾ ਤੇ ਮੌਸਮ ਪਹਿਲਾਂ ਹੁੰਮਸ ਵਾਲਾ ਸੀਗਾ, ਪਰ ਹੁਣ ਠੰਡਾ ਹੋ ਚੁੱਕਿਆ ਸੀਗਾ ਤੇ ਬਹੁਤ ਜ਼ਿਆਦਾ ਵਧੀਆ ਲੱਗ ਰਿਹਾ ਸੀਗਾ। ਸੋ ਆਪਾਂ ਆ ਗਏ ਸੀਗੇ ਰਸੋਈ ਦੇ ਵਿੱਚ ਤੇ ਇੱਥੇ ਆਪਾਂ ਕਰ ਰਹੇ ਸੀਗੇ ਸਬਜ਼ੀ ਦੀ ਤਿਆਰੀ। ਇਹਦੇ ਲਈ ਆਪਾਂ ਹਰੀਆਂ ਮਿਰਚਾਂ, ਪਿਆਜ਼ ਤੇ ਲਸਣ ਨੂੰ ਛਿੱਲ ਲਿਆ ਸੀਗਾ, ਕੱਟ ਲਿਆ ਸੀਗਾ ਜੀ। ਤੇ ਇੱਧਰ ਆਪਾਂ ਇਹਨੂੰ ਇੱਕ ਪੇਸਟ ਬਣਾਵਾਂਗੇ ਆਪਾਂ ਲਸਣ ਤੇ ਹਰੀਆਂ ਮਿਰਚਾਂ ਦਾ। ਤੇ ਅੱਜ ਆਪਾਂ ਬਣਾ ਰਹੇ ਸੀਗੇ ਜੀ ਸਭ ਦੀ ਫਰਮਾਇਸ਼ ਤੇ ਕੜੀ। ਕੜੀ ਬਹੁਤ ਜ਼ਿਆਦਾ ਸਿੰਪਲ ਤਰੀਕੇ ਨਾਲ ਬਣਾਵਾਂਗੇ ਜੀ ਆਪਾਂ। ਇਹਦੇ ਲਈ ਆਪਾਂ ਬੇਸਣ ਲੈ ਲਿਆ ਸੀ ਤੇ ਬੇਸਣ ਲਿਆ ਸੀਗਾ ਜੀ ਆਪਾਂ ਇੱਕ ਕੜਛੀ ਤੇ ਇਹਦੇ ਵਿੱਚ ਸਵਾਦ ਦੇ ਅਨੁਸਾਰ ਮਸਾਲੇ ਸਾਰੇ ਐਡ ਕਰ ਦਾਂਗੇ ਤੇ ਇਹ ਹਲਕਾ ਜਿਹਾ ਆਪਾਂ ਧਨੀਆ ਪਾਊਡਰ ਪਾ ਦਾਂਗੇ ਇਹਦੇ ਵਿੱਚ। ਤੇ ਇਹ ਲਈ ਸੀਗੀ ਜੀ ਖੱਟੀ ਲੱਸੀ ਸੀਗੀ, ਕਿਉਂਕਿ ਖੱਟੀ ਲੱਸੀ ਦੇ ਨਾਲ ਜਿਹੜੇ ਕੜੀ ਹੈ ਜੀ ਬਹੁਤ ਜ਼ਿਆਦਾ ਵਧੀਆ ਬਣਦੀ ਹੈ, ਘਰ ਦੀ ਲੱਸੀ ਸੀ ਜੀ। ਸੋ ਇਹ ਆਪਾਂ ਇਹਦੇ ਵਿੱਚ ਪਾ ਲਾਂਗੇ ਜੀ, ਇੱਕ ਇਹਨੂੰ ਘੋਲ ਤਿਆਰ ਕਰ ਲਾਂਗੇ। ਤੇ ਇਹ ਲੱਸੀ ਹੈ ਜੀ ਜਿਹੜੀ ਆਪਾਂ ਥੋੜ੍ਹੀ ਥੋੜ੍ਹੀ ਪਾਵਾਂਗੇ, ਕਿਉਂਕਿ ਇਹਦੇ ਨਾਲ ਨਾ ਗੁਠਲੀਆਂ ਬਣ ਜਾਂਦੀਆਂ ਨੇ ਬੇਸਣ ਦੇ ਵਿੱਚ। ਸੋ ਇੱਥੇ ਇੰਨਾ ਕੁ ਧਿਆਨ ਰੱਖਣ ਦੀ ਜ਼ਰੂਰਤ ਹੈ ਜੀ ਆਪਾਂ ਨੂੰ। ਬਲ ਬਾਕੀ ਜਿਹੜੀ ਕੜੀ ਹੈ ਜੀ ਉਹ ਬਹੁਤ ਜ਼ਿਆਦਾ ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਉਹਨੂੰ ਹਰ ਇੱਕ ਕੋਈ ਬਣਾ ਸਕਦਾ ਗਾ, ਕੋਈ ਔਖੀ ਗੱਲ ਨਹੀਂ ਹੈਗੀ ਗੀ। ਲਓ ਜੀ, ਆਪਾਂ ਬੈਟਰ ਨੂੰ ਰੈਡੀ ਕਰ ਲਿਆ ਸੀਗਾ ਤੇ ਲੱਸੀ ਨੂੰ, ਸਾਰੀ ਲੱਸੀ ਨੂੰ ਇਹਦੇ ਬਾਉਲ ਦੇ ਵਿੱਚ ਐਡ ਕਰਤਾ ਸੀਗਾ। ਤੇ ਹੁਣ ਆਪਾਂ ਇਸ ਘੋਲ ਨੂੰ ਦੋ ਕੁ ਮਿੰਟ ਲਈ ਰੈਸਟ ਦੇ ਲਈ ਰੱਖਾਂਗੇ ਤੇ ਇਹਨੂੰ ਆਪਾਂ ਟੱਕ ਢੱਕ ਕੇ ਰੱਖ ਦਾਂਗੇ ਜੀ। ਤੇ ਇੱਧਰ ਆਪਾਂ ਲੈ ਲਿਆ ਸੀਗਾ ਪੈਨ ਤੇ ਗੈਸ ਨੂੰ ਸਟਾਰਟ ਕਰਤਾ ਸੀਗਾ ਤੇ ਇਹਦੇ ਵਿੱਚ ਪਾ ਲਾਂਗੇ ਜੀ ਆਪਾਂ ਸਰ੍ਹੋਂ ਦਾ ਤੇਲ, ਕਿਉਂਕਿ ਕੜੀ ਹੈ ਜੀ ਜਿਹੜੀ ਉਹ ਸਰ੍ਹੋਂ ਦੇ ਤੇਲ ਹੀ ਵਿੱਚ ਹੀ ਵਧੀਆ ਬਣਦੀ ਹੈ। ਤੇ ਆਪਣਾ ਤੇਲ ਹੋ ਗਿਆ ਸੀਗਾ ਜੀ ਗਰਮ ਤੇ ਇਹਦੇ ਵਿੱਚ ਆਪਾਂ ਪਿਆਜ਼ ਤੇ ਹਰੀ ਮਿਰਚ ਨੂੰ ਐਡ ਕਰ ਦਾਂਗੇ। ਇਹਨੂੰ ਹਲਕਾ ਬਰਾਊਨ ਹੋਣ ਤੱਕ ਭੁੰਨਾਂਗੇ ਜੀ ਆਪਾਂ। ਤੇ ਇੱਧਰ ਆਪਾਂ ਜਿਹੜਾ ਪੇਸਟ ਬਣਾਇਆ ਸੀਗਾ ਜੀ ਉਹਨੂੰ ਵੀ ਇਸ ਮਸਾਲੇ ਦੇ ਵਿੱਚ ਐਡ ਕਰ ਦਾਂਗੇ। ਲਓ ਜੀ, ਆਪਾਂ ਇਹ ਵੀ ਐਡ ਕਰ ਦਿੰਨੇ ਆਂਗੇ। ਦੇਖੋ ਤੁਸੀਂ, ਸਮੈਲ ਵੀ ਬਹੁਤ ਵਧੀਆ ਆ ਰਹੀ ਸੀਗੀ, ਖੁਸ਼ਬੂ। ਇੱਕ ਮੀਂਹ ਪੈ ਰਿਹਾ ਸੀਗੀ ਜੀ ਤੇ ਇੱਕ ਆਪਣੀ ਬਣ ਰਹੀ ਸੀਗੀ ਜੀ ਅੱਜ ਕੜੀ। ਕੰਬੀਨੇਸ਼ਨ ਬਹੁਤ ਵਧੀਆ ਹੋ ਗਿਆ ਸੀ ਦੋਨੇ ਚੀਜ਼ਾਂ ਦਾ। ਤੇ ਕੜੀ ਹੈ ਜੀ ਜਿਹੜੀ ਆਪਾਂ ਰੋਟੀ ਦੇ ਨਾਲ ਹੀ ਖਾਵਾਂਗੇ, ਕਿਉਂਕਿ ਅਸੀਂ ਸ਼ਾਮ ਨੂੰ ਚਾਵਲ ਵਗੈਰਾ ਨਹੀਂ ਖਾਂਦੇ ਹੈਗੇ ਜੀ। ਲਓ ਜੀ, ਆਪਾਂ ਬੈਟਰ ਨੂੰ ਪਾ ਦਾਂਗੇ ਜੀ। ਹੁਣ ਆਪਣਾ ਮਸਾਲਾ ਸੀਗਾ ਜਿਹੜਾ ਉਹ ਭੁੱਜ ਚੁੱਕਿਆ ਸੀਗਾ ਤੇ ਆਪਾਂ ਇਹਦੇ ਵਿੱਚ ਬੈਟਰ ਜਿਹੜਾ ਬਣਾਇਆ ਸੀਗਾ ਉਹ ਪਾ ਦਾਂਗੇ। ਇਸ ਤਰੀਕੇ ਦੇ ਨਾਲ ਕੜੀ ਬਹੁਤ ਜ਼ਿਆਦਾ ਸਿੰਪਲ ਤਰੀਕੇ ਨਾਲ ਬਣਦੀ ਹੈਗੀ ਜੀ ਤੇ ਤੁਸੀਂ ਕੋਈ ਵੀ ਆਪਣੇ ਘਰ ਦੇ ਵਿੱਚ ਐਵੇਂ ਬਣਾ ਸਕਦਾ ਗਾ। ਇਹਦੇ ਵਿੱਚ ਆਪਾਂ ਕੋਈ ਵੀ ਪਕੌੜੇ ਵਗੈਰਾ ਐਡ ਨਹੀਂ ਕਰਾਂਗੇ, ਕਿਉਂਕਿ ਪਕੌੜਿਆਂ ਨਾਲ ਜੀ ਜਿਹੜੀ ਕੜੀ ਹੈਗੀ ਉਹ ਕਾਫੀ ਹੈਵੀ ਹੋ ਜਾਂਦੀ ਹੈ। ਜੇਕਰ ਆਪਾਂ ਕੜੀ ਚੌਲਾਂ ਨਾਲ ਖਾਣੀ ਹੈ ਜਾਂ ਦਿਨ ਦੇ ਟਾਈਮ ਖਾਣੀ ਹੈ ਜੀ, ਫਿਰ ਤਾਂ ਪਕੌੜੇ ਪਾ ਸਕਦੇ ਹਾਂ, ਅਦਰਵਾਈਜ਼ ਆਪਾਂ ਸਿੰਪਲ ਤਰੀਕੇ ਨਾਲ ਹੀ ਕੜੀ ਬਣਾਵਾਂਗੇ। ਬਾਕੀ ਜੇਕਰ ਸਾਡਾ ਚੈਨਲ ਵਧੀਆ ਲੱਗਦਾ ਗਾ ਜੀ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਨੂੰ ਪ੍ਰੈਸ ਕਰ ਦਿਓ ਤਾਂ ਜੋ ਤੁਹਾਡੇ ਕੋਲ ਸਾਡੀਆਂ ਨਵੀਆਂ ਨਵੀਆਂ ਵੀਡੀਓ ਦੀ ਨੋਟੀਫਿਕੇਸ਼ਨ ਹੈ ਜਿਹੜੀ ਪਹੁੰਚ ਸਕੇ।
ਤੇ ਲਓ ਜੀ, ਇਹਦੇ ਵਿੱਚ ਉਬਾਲ ਆਉਣਾ ਸਟਾਰਟ ਹੋ ਚੁੱਕਿਆ ਸੀਗਾ। ਦੇਖੋ ਤੁਸੀਂ, ਕੜ੍ਹੀ ਦੀ ਲੁੱਕ ਵੀ ਬਹੁਤ ਸੋਹਣੀ ਲੱਗ ਰਹੀ ਹੈ। ਤੇ ਆਪਾਂ ਇਹਦੇ ਵਿੱਚ ਹਲਕੀ ਹਲਕੀ ਕੜਛੀ ਫੇਰਾਂਗੇ ਜੀ, ਤਾਂ ਜੋ ਇਹ ਥੱਲੇ ਨਾ ਲੱਗ ਜਾਵੇ। ਤੁਸੀਂ ਦੇਖ ਸਕਦੇ ਹੋ, ਲੱਸੀ ਵੱਧ ਘੱਟ ਆਪਣੇ ਹਿਸਾਬ ਨਾਲ ਕਰ ਸਕਦੇ ਹੋਗੇ, ਬਾਕੀ ਮੈਨੂੰ ਤਾਂ ਐਵੇਂ ਸਹੀ ਲੱਗੀ। ਲਓ ਜੀ, ਆਪਣੀ ਕੜ੍ਹੀ ਨੂੰ ਉਬਾਲ ਆਉਣੇ ਸਟਾਰਟ ਹੋ ਗਏ ਸੀਗੇ ਤੇ ਗੈਸ ਦਾ ਫਲੇਮ ਮੈਂ ਘੱਟ ਕਰ ਦਿੱਤਾ ਸੀਗਾ ਤੇ ਇਹਨੂੰ ਹਲਕੀ ਆਂਚ ਦੇ ਉੱਪਰ ਆਪਾਂ ਬਣਾਵਾਂਗੇ। ਲਗਭਗ ਪੰਦਰਾਂ ਮਿੰਟ ਇਹਨੂੰ ਬਣਨ ਤੇ ਲੱਗ ਜਾਣਗੇ ਜੀ ਫੇਰ ਹੀ, ਕਿਉਂਕਿ ਕੜ੍ਹੀ ਸ਼ਬਦ ਹੀ ਕੜ ਕੜ ਕੇ ਬਣਿਆਗਾ। ਜਿਹੜੀ ਚੀਜ਼ ਕੜ ਕੇ ਬਣੀ ਹੋਵੇ ਉਸ ਦਾ ਨਾਮ ਹੁੰਦਾ ਜੀ ਕੜ੍ਹੀ। ਤੇ ਇੱਧਰ ਆਪਾਂ ਜੀ ਰੋਟੀ ਦੀ ਤਿਆਰੀ ਕਰਨ ਲੱਗ ਗਏ ਸੀਗੇ। ਆਪਾਂ ਆਟਾ ਛਾਣ ਲਿਆ ਸੀਗਾ ਤੇ ਇਸ ਤੋਂ ਬਾਅਦ ਬਣਾਵਾਂਗੇ ਜੀ ਆਪਾਂ ਰੋਟੀ। ਤੇ ਲਓ ਜੀ, ਆਪਣੀ ਕੜ੍ਹੀ ਸੀਗੀ ਜੀ, ਪੰਦਰਾਂ ਮਿੰਟ ਹੋ ਗਏ ਸੀਗੇ ਇਹਨੂੰ ਬਣਦੀ ਨੂੰ ਤੇ ਇਹ ਬਣ ਚੁੱਕੀ ਸੀਗੀ। ਤੇ ਤੁਹਾਨੂੰ ਕੱਢ ਕੇ ਦਿਖਾਵਾਂਗੇ ਜੀ ਆਪਾਂ ਇੱਕ ਕੌਲੀ ਦੇ ਵਿੱਚ ਵੀ ਇਹ ਕਿਵੇਂ ਦੀ ਬਣੀ ਹੈ। ਕੜ੍ਹੀ ਆਪਣੀ ਬਣ ਗਈ ਸੀਗੀ ਜੀ ਤੇ ਇਹਨੂੰ ਆਪਾਂ ਹੁਣ ਗੈਸ ਨੂੰ ਕਰ ਦਾਂਗੇ ਜੀ ਬੰਦ ਤੇ ਤੁਹਾਨੂੰ ਇੱਕ ਕੌਲੀ ਦੇ ਵਿੱਚ ਕੱਢ ਕੇ ਦਿਖਾਉਣੀ ਆ ਵੀ ਕਿਵੇਂ ਬਣੀ ਹੈ ਇਹ। ਬਾਕੀ ਸਾਡੀ ਵੀਡੀਓ ਤੇ ਕਮੈਂਟ ਜ਼ਰੂਰ ਕਰਿਆ ਕਰੋ ਜੀ ਤੇ ਲਾਈਕ ਜ਼ਰੂਰ ਕਰਿਆ ਕਰੋ। ਤੁਹਾਡੇ ਸਹਿਯੋਗ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਜੀ ਸਾਨੂੰ। ਲਓ ਜੀ, ਇਹ ਬਣ ਗਈ ਸੀਗੀ ਜੀ ਆਪਣੀ ਕੜ੍ਹੀ ਪੰਦਰਾਂ ਮਿੰਟ ਭੁੱਜਣ ਤੋਂ ਬਾਅਦ ਹਲਕੇ ਫਲੇਮ ਦੇ ਉੱਪਰ। ਤੇ ਇੱਧਰ ਹੋ ਗਈ ਸੀਗੀ ਜੀ, ਕਾਫੀ ਹਨੇਰਾ ਹੋ ਗਿਆ ਸੀ। ਹੁਣ ਆਪਾਂ ਕਰਾਂਗੇ ਰੋਟੀ ਦੀ ਤਿਆਰੀ। ਤੇ ਸਾਹਿਬ ਦੇਖ ਰਹੇ ਸੀਗੇ ਟੀਵੀ ਤੇ ਲਗਭਗ ਨੌ ਦਾ ਟਾਈਮ ਸੀਗਾ ਜੀ। ਆਪਾਂ ਰੋਟੀ ਪਾਣੀ ਵਗੈਰਾ ਬਣਾ ਲਿਆ ਸੀਗਾ ਤੇ ਸਾਹਿਬ ਆ ਗਏ ਸੀਗੇ, ਸਾਹਿਬ ਨਹਾਈ ਜਾਂਦੇ ਸੀਗੇ ਤੇ ਹੁਣ ਆਪਾਂ ਖਾਵਾਂਗੇ ਜੀ ਖਾਣਾ। ਨੌ ਵੱਜ ਕੇ ਪੰਜ ਮਿੰਟ ਹੋ ਚੁੱਕੇ ਸੀਗੇ। ਤੇ ਇਹ ਹੈਗੇ ਜੀ ਮੀਂਹ ਹਟਣ ਤੋਂ ਬਾਅਦ ਦਾ ਮੌਸਮ। ਤੇ ਲਓ ਜੀ, ਆਪਾਂ ਆਪਣੀ ਹੋ ਗਈ ਸੀ ਥਾਲੀ ਤਿਆਰ ਤੇ ਇਧਰ Yaadveer ਦੀ ਆਪਾਂ ਥਾਲੀ ਰੈਡੀ ਕਰਤੀ ਸੀਗੀ ਜੀ। Bye bye.